ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਪ੍ਰਦੀਪ ਢਿੱਲੋਂ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੈਂ ਇਸ ਵਕਤ ਤਖਤਪੁਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਜੇ ਗੱਲ ਕੀਤੀ ਜਾਵੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੀ, ਤਾਂ ਇਸ ਦੇ ਵਿੱਚ ਤਖਤਪੁਰਾ ਸਾਹਿਬ ਬਲਾਕ ਸੰਮਤੀ ਜ਼ੋਨ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਕਿ ਜਿਨ੍ਹਾਂ ਨੂੰ ਯੋਗ ਕਰਾਰ ਦੇ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ, ਜਿਨ੍ਹਾਂ ਨੇ ਜਿਹੜੀ ਤਖਤਪੁਰਾ ਸਾਹਿਬ ਜ਼ੋਨ ਤੋਂ ਜਿਹੜੀ ਚੋਣ ਲੜਨੀ ਸੀ ਔਰ ਉਹਨਾਂ ਦੇ ਕਾਗਜ਼ ਹੈ ਜਿਹੜੇ ਉਹ ਬਿਲਕੁਲ ਦਰੁਸਤ ਹੋ ਚੁੱਕੇ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਕਾਗਜ਼ ਜਿਹੜਾ ਵਾਪਸ ਲੈ ਲਏ ਹੈ। ਇਸ ਦੇ ਨਾਲ ਤਖਤਪੁਰਾ ਸਾਹਿਬ ਜ਼ੋਨ ਤੋਂ ਕਾਂਗਰਸ ਪਾਰਟੀ ਦੀ ਦਾਅਵੇਦਾਰੀ ਜਿਹੜੀ ਖਤਮ ਹੋ ਚੁੱਕੀ ਹੈ। ਮਨਜੀਤ ਸਿੰਘ ਨਾਮ ਦਾ ਕੈਂਡੀਡੇਟ ਜਿਹੜਾ ਕਿ ਚੋਣ ਲੜ ਰਿਹਾ ਸੀ ਬਲਾਕ ਸੰਮਤੀ ਜ਼ੋਨ ਤਖਤਪੁਰਾ ਸਾਹਿਬ ਤੋਂ, ਉਸਨੇ ਜਿਹੜਾ ਆਪਣੇ ਕਾਗਜ਼ ਹੈ ਜਿਹੜੇ ਵਾਪਸ ਲੈ ਲਏ ਹੈ, ਜਿਸ ਤੋਂ ਬਾਅਦ ਇਸ ਜ਼ੋਨ ਤੋਂ ਬਲਾਕ ਸੰਮਤੀ ਦੀ ਕਾਂਗਰਸ ਪਾਰਟੀ ਦੀ ਦਾਅਵੇਦਾਰੀ ਬਿਲਕੁਲ ਸਮਾਪਤ ਹੋ ਚੁੱਕੀ ਹੈ। ਕੀ ਕਾਰਨ ਨੇ ਜਿਹੜੀ ਉਹਨਾਂ ਦੇ ਕਾਗਜ਼ ਵਾਪਸ ਲੈਣ ਦੇ, ਕੀ ਕਾਰਨ ਹੈ, ਇਹ ਹਾਲੇ ਤੱਕ ਪਤਾ ਨਹੀਂ ਲੱਗਿਆ। ਪਰ ਇਸ ਤੋਂ ਬਾਅਦ ਕਾਂਗਰਸ ਦੇ ਵਿੱਚ ਜਿਹੜੀ ਕਾਫੀ ਦੁਚਿੱਤੀ ਦੇ ਵਿੱਚ ਹੈ, ਕਾਂਗਰਸੀ ਵਰਕਰ ਦੁਚਿੱਤੀ 'ਚ ਹੈ। ਔਰ ਹੁਣੇ-ਹੁਣੇ ਜਿਹੜਾ ਪਤਾ ਲੱਗਿਆ, ਅਸੀਂ ਤਖਤਪੁਰਾ ਸਾਹਿਬ ਪਹੁੰਚੇ ਹਾਂ, ਜਿੱਥੇ ਕਿ ਪਰਮਪਾਲ ਸਿੰਘ ਜੀ, ਜਿਹੜੇ ਸਾਬਕਾ ਚੇਅਰਮੈਨ ਔਰ ਤਮਾਮ ਜਿਹੜੇ ਕਾਂਗਰਸ ਪਾਰਟੀ ਦੇ ਆਗੂ ਨੇ, ਸਾਬਕਾ ਸਰਪੰਚ ਸੁਖਦੇਵ ਸਿੰਘ ਜੀ, ਕੈਪਟਨ ਸੁਖਦੇਵ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਇੱਕ ਜਿਹੜੀ ਹੰਗਾਮੀ ਮੀਟਿੰਗ ਹੈ ਜਿਹੜੀ ਚੱਲ ਰਹੀ ਹੈ, ਇਸ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਕਿ ਆਖਰ ਇਹ ਜਿਹੜੇ ਕਾਗਜ਼ ਕਿਉਂ ਵਾਪਸ ਲਏ ਗਏ ਹੈ ਤੇ ਅਗਲੀ ਜਿਹੜੀ ਰਣਨੀਤੀ ਹੈ, ਕਾਂਗਰਸ ਪਾਰਟੀ ਦੇ ਵਰਕਰਾਂ ਦੀ ਅਗਲੀ ਰਣਨੀਤੀ ਕੀ ਹੋਊਗੀ, ਇਹ ਰਣਨੀਤੀ ਵੀ ਤੈਅ ਕੀਤੀ ਜਾਵੇਗੀ। ਕੋਸ਼ਿਸ਼ ਕਰਦੇ ਹਾਂ ਆਪਾਂ ਕਾਂਗਰਸੀ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕਿ ਕਿਉਂ ਇਹ ਜਿਹੜੇ ਕਾਗਜ਼ ਹੈ, ਇੱਕ ਪਾਸੇ ਕਾਂਗਰਸ ਪਾਰਟੀ ਵੱਲੋਂ ਜਿਹੜੇ ਸੱਤਾਧਾਰੀ ਧਿਰ ਤੇ ਕਾਗਜ਼ ਰੱਦ ਕਰਵਾਉਣ ਦੇ ਦੋਸ਼ ਲਗਾਏ ਜਾਂਦੇ ਨੇ, ਦੂਜੇ ਪਾਸੇ ਕਾਂਗਰਸੀ ਉਮੀਦਵਾਰ ਨੇ ਆਪਣੀ ਫਾਈਲ ਹੀ ਜਿਹੜੀ ਆਪਣੇ ਕਾਗਜ਼ ਵਾਪਸ ਲੈ ਲਏ ਆ।
ਬਾਈ ਸਾਡੇ, ਅਸੀਂ ਕਾਂਗਰਸ ਪਾਰਟੀ ਤੋਂ ਆ ਤੇ ਸਾਡੇ ਜੋ ਹਰਬੰਸ ਸਿੰਘ ਨੂੰ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਗਈ ਤੇ ਮਨਜੀਤ ਸਿੰਘ ਨੂੰ ਬਲਾਕ ਸੰਮਤੀ ਦੀ ਟਿਕਟ ਦਿੱਤੀ ਗਈ ਸੀ, ਜਿਹਦੇ ਵਿੱਚੋਂ 4 ਤਰੀਕ ਨੂੰ ਪੇਪਰ ਸਹੀ ਪਾਏ ਗਏ ਤੇ ਕੱਲ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਵੀ ਇਹ ਪੇਪਰ ਵੀ ਆਪਦੇ ਆਪ ਜਾ ਕੇ ਚੱਕੇ ਗਏ। ਵੀ ਇਹਦੇ ਵਿੱਚ ਸਾਨੂੰ ਇਹ ਹੁਣ ਨਮੋਸ਼ੀ ਹੁੰਦੀ ਹੈ ਵੀ ਅਸੀਂ ਹੁਣ ਕਾਂਗਰਸ ਪਾਰਟੀ ਵੱਲੋਂ ਅਸੀਂ ਵੋਟ ਕਿਹਨੂੰ ਪਾਈਏ, ਪਰ ਜੇ ਉਹਨਾਂ ਨੂੰ ਟਿਕਟ ਦੇਤੀ ਸੀਗੀ, ਉਹ ਖੜਦੇ ਤੇ ਅਸੀਂ ਪੂਰਾ ਫੁੱਲ ਜ਼ੋਰ ਲਾਉਂਦੇ, ਅਸੀਂ ਮਦਦ ਕਰਦੇ ਉਹਨਾਂ ਦੀ।
ਇਹ ਕਾਗਜ਼ ਜਿਹੜੇ ਇਹ ਰੱਦ ਹੋਏ ਆ ਜਾਂ ਵਾਪਸ ਲਏ ਗਏ ਆ?
ਨਹੀਂ ਜੀ, ਇਹ ਵਾਪਸ ਲਏ ਗਏ ਆ। ਹਾਂ, ਇਹ ਚੱਕੇ ਗਏ ਆ, ਰੱਦ ਨਹੀਂ ਹੋਏ, ਪੇਪਰ ਸਹੀ ਪਾਏ ਗਏ ਆ।
ਹਾਂ।
ਹੁਣ ਜਾਣੀ ਇਹ ਜਿਹੜੀ ਬਲਾਕ ਸੰਮਤੀ ਦੀ ਸੀਟ ਹੈ, ਕਾਂਗਰਸ ਵੱਲੋਂ ਇਹ ਕੋਈ ਉਮੀਦਵਾਰ ਨਹੀਂ ਰਹਿ ਗਿਆ।
ਇਹ ਹਾਂਜੀ। ਹਾਂਜੀ, ਤਖਤੂਪੁਰਾ ਜ਼ੋਨ ਦੀ ਇਹ ਖਾਲੀ ਸੀਟ ਆ।
ਖਾਲੀ।
ਹਾਂਜੀ।
ਹੁਣ ਫਿਰ ਕੀ ਫੈਸਲਾ ਲੈਣ
ਹੁਣ ਫੈਸਲਾ ਹਾਈ ਕਮਾਂਡ ਦੱਸੇ, ਹਾਈ ਕਮਾਂਡ ਜਾਂ ਜ਼ਿਲ੍ਹਾ ਪ੍ਰਧਾਨ ਨੇ ਤੇ ਜੋ ਸਾਡੇ ਇੰਚਾਰਜ ਹੈ ਬਲਾਕ ਨਿਹਾਲ ਸਿੰਘਾਂ ਵਾਲਾ ਦੇ ਸਾਹੋ ਕੇ ਭੁਪਿੰਦਰ ਸਿੰਘ, ਇਹਨਾਂ ਨੇ ਟਿਕਟ ਦਿੱਤੀ ਹੋਈ ਸੀ ਉਹਨਾਂ ਨੂੰ। ਇਹ ਉਹ ਪੁੱਛਣ ਵੀ ਟਿਕਟ ਦਿੱਤੀ ਸੀ, ਇਹ ਕਾਹਤੋਂ ਚੱਕੇ ਗਏ, ਕੀ ਕਾਰਨ ਹੈ, ਜਾਂ ਉਹਨਾਂ ਨੂੰ ਜਿਨ੍ਹਾਂ ਨੇ ਟਿਕਟ ਦਿੱਤੀ ਉਹ ਹਾਈ ਕਮਾਂਡ ਉਹਨਾਂ ਨੂੰ ਪੁੱਛੇ।
ਕਾਂਗਰਸ ਦਾ ਜੀ ਮਾਹੌਲ ਤਾਂ ਬਹੁਤ ਵਧੀਆ ਹੈ, ਕਿਉਂਕਿ ਅਸੀਂ ਇੱਥੋਂ ਹਮੇਸ਼ਾ ਹੀ ਜੇਤੂ ਮਾਹੌਲ ਦੇ ਵਿੱਚ ਹੀ ਰਹੇ ਹਾਂ ਤੇ ਅਸੀਂ ਹੁਣ ਇਹ ਸੋਚ ਰਹੇ ਸੀ ਵੀ ਜੋ ਸਾਨੂੰ ਹਾਈ ਕਮਾਂਡ ਜਿਸ ਵੀ ਬੰਦੇ ਨੂੰ ਟਿਕਟ ਦੇਗੀ, ਅਸੀਂ ਉਹਨੂੰ ਆਪਣਾ ਪੂਰੇ ਤਨ ਮਨ ਧਨ ਨਾਲ ਉਹਨੂੰ ਜਿਤਾਉਣ ਦੀ ਕੋਸ਼ਿਸ਼ ਕੀਤਾਂਗੇ। ਪਿਛਲੀ ਦਫਾ ਵੀ ਜਦੋਂ ਮੇਰੀ ਇਲੈਕਸ਼ਨ ਤੋਂ ਪਹਿਲਾਂ, ਇਹ ਐਤਕਰ ਵੋਟਾਂ ਬਲਾਕ ਸੰਮਤੀ ਦੀਆਂ ਬਾਅਦ ਵਿੱਚ ਹੋਈਆਂ, ਪਿਛਲੀ ਦਫਾ ਇਹ ਵੋਟਾਂ ਪਹਿਲਾਂ ਪਈਆਂ ਸੀ, ਜਦ ਕਿ ਸਾਡੇ ਦੋ ਕੈਂਡੀਡੇਟ ਹੋਰ ਦੂਜੀਆਂ ਪਾਰਟੀਆਂ ਦੇ ਖੜੇ ਸੀ। ਪਰ ਫਿਰ ਮੇਰੀ ਸਪੋਰਟ ਦੇ ਨਾਲ ਤੇ ਪਿੰਡ ਦੇ ਸਾਰੇ ਜਿਹੜੇ ਵਰਕਰ ਮੇਰੇ ਕੋਲ ਅੱਜ ਬੈਠੇ ਆ ਤੇ ਜੋ ਘਰਾਂ 'ਚ ਨਹੀਂ ਵੀ ਆਏ ਉਹ ਵੀ, ਉਹਨਾਂ ਨੇ ਬਲਾਕ ਸੰਮਤੀ ਮੈਂਬਰ ਨੂੰ ਸਭ ਤੋਂ ਦੋਨਾਂ ਤਿੰਨਾਂ ਮੈਂਬਰਾਂ ਤੋਂ ਸਭ ਤੋਂ ਜ਼ਿਆਦਾ ਵੋਟਾਂ ਪਾ ਕੇ ਜਿਤਾਇਆ ਤੇ ਸਭ ਤੋਂ ਸਾਡੇ ਤਖਤੂਪੁਰੇ ਦੀਆਂ ਸਭ ਤੋਂ ਜ਼ਿਆਦਾ ਬਲਾਕ ਸੰਮਤੀ ਦੀਆਂ ਵੋਟਾਂ ਸਾਡੀਆਂ ਸੀ। ਇਸੇ ਜ਼ਿਆਦਾ ਉਤਸ਼ਾਹ ਦੇ ਨਾਲ ਹੀ ਜਦੋਂ ਮੈਂ ਸਰਪੰਚੀ 'ਚ ਖੜਾ ਹੋਇਆ, ਭਾਵੇਂ ਮੇਰੇ ਬਰਾਬਰ ਮਤਲਬ ਕਾਫੀ ਕੈਂਡੀਡੇਟ ਅਮੀਰ ਆਦਮੀ ਸੀ, ਉਹ ਕਰੋੜਾਂਪਤੀ ਆ, ਭਾਵੇਂ ਮੈਂ ਵੀ ਪ੍ਰਮਾਤਮਾ ਨੇ ਮੈਨੂੰ ਵੀ ਬਥੇਰਾ ਕੁਝ ਦਿੱਤਾ ਹੈ, ਪਰ ਫਿਰ ਵੀ ਤਖਤੂਪੁਰੇ ਨੇ ਮੇਰੇ ਕੰਮ ਨੂੰ ਦੇਖਿਆ ਜਾਂ ਮੇਰੇ ਉਤਸ਼ਾਹ ਨੂੰ ਦੇਖਿਆ ਜਾਂ ਮੇਰੇ ਵਰਕਰਾਂ ਦਾ ਜਿਹੜਾ ਮੇਰੇ ਨਾਲ ਕੋਆਪਰੇਸ਼ਨ ਸੀ, ਜੋ ਮੈਂ ਪਿੰਡ ਦੇ ਵਿੱਚ ਵਿਚਰਦਾ, ਵਰਕਰ ਮੇਰੇ ਨਾਲ ਵਿਚਰਦੇ ਆ, ਇਹਨਾਂ ਨੇ ਸਭ ਤੋਂ ਵੱਧ ਨਿਹਾਲ ਸਿੰਘ ਦੇ ਲੀਡ ਮੇਰੇ ਸਰਪੰਚੀ ਦੀ ਹੈ, 1550 ਦੀ ਲੀਡ ਨਾਲ ਮੈਨੂੰ ਵੀ ਜਿਤਾਇਆ ਤੇ 1250 ਦੀ ਲੀਡ ਦੇ ਨਾਲ 1250 ਵੋਟ ਮਨਜੀਤ ਸਿੰਘ ਲੈ ਕੇ ਬਲਾਕ ਸੰਮਤੀ ਮੈਂਬਰ ਬਣਿਆ। ਪਰ ਜਿਹੜਾ ਅਫਸੋਸ ਅੱਜ ਹੈ, ਜਿਸ ਨੂੰ ਅਸੀਂ ਉਸ ਵੇਲੇ ਬਲਾਕ ਸੰਮਤੀ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾਈਆਂ, ਅੱਜ ਉਹ ਬਲਾਕ ਸੰਮਤੀ ਦੇ ਪੇਪਰ ਆਪਣੇ ਆਪ ਹੀ ਚੱਕ ਲਏ। ਸਾਨੂੰ ਪਤਾ ਵੀ ਨਹੀਂ, ਨਾ ਸਾਨੂੰ ਹਾਈ ਕਮਾਂਡ ਨੇ ਦੱਸਿਆ, ਨਾ ਹੀ ਸਾਨੂੰ ਪਤਾ ਲੱਗਿਆ। ਚਲੋ ਜੇ ਸਾਨੂੰ ਕਿਸੇ ਤਰ੍ਹਾਂ ਵੀ ਸੰਪਰਕ ਕਰਦੇ, ਕਿਸੇ ਤਰ੍ਹਾਂ ਜਾਂ ਫੋਨ ਤੇ ਜਾਂ ਪਰਸਨਲੀ।
ਕੀ ਕਾਰਨ ਸਮਝਦੇ ਹੋ ਤੁਸੀਂ ਕਿ ਇਹ ਕਾਗਜ਼ ਵਾਪਸ ਲੈਣ ਦਾ ਕੋਈ ਪਤਾ ਲੱਗਿਆ ਤੁਹਾਨੂੰ?
ਇਹਦਾ ਅਸੀਂ ਤਾਂ ਜਾਣੀ ਦੀ ਇੱਕ ਢਿੱਲ ਮੱਠ ਹੀ ਸਮਝਦੇ ਹਾਂ ਵੀ ਆਦਮੀ ਨੂੰ ਜਾਂ ਤਾਂ ਕੌਨਫੀਡੈਂਸ ਦੀ ਘਾਟ ਹੀ, ਲੈਕ ਆਫ ਕੌਨਫੀਡੈਂਸ ਹੋ ਸਕਦਾ ਹੈ ਵੀ ਮੈਂ ਜੇ ਖੜਾ ਹੋਵਾਂ, ਹੋ ਸਕਦਾ ਮੈਨੂੰ ਜਿੱਤਾਂ ਜਾਂ ਨਾ ਜਿੱਤਾਂ। ਜਦੋਂ ਹੁਣ ਇਲੈਕਸ਼ਨ ਦੇ ਵਿੱਚ ਮੈਦਾਨ 'ਚ ਸਿਆਸਤ 'ਚ ਆਉਣਾ ਹੈ, ਉਸ ਵੇਲੇ ਤੇ ਕੌਨਫੀਡੈਂਸ ਦੇ ਨਾਲ ਹੀ ਆਇਆ ਜਾਂਦਾ। ਜਿੱਤਣਾ ਹਾਰਨਾ ਤਾਂ ਪਾਰਟੀਆਂ ਜਿੱਤਦੀਆਂ ਹਾਰਦੀਆਂ ਹੀ ਆਈਆਂ, ਵੱਡੇ ਵੱਡੇ ਲੀਡਰ ਐਮਪੀ ਦੀਆਂ ਵੋਟਾਂ ਜਿੱਤ ਜਾਂਦੇ ਆ, ਤਾਂ ਬਲਾਕ ਸੰਮਤੀ ਤਾਂ ਜਾਂ ਪੰਚਾਇਤ ਪੰਚੀ ਸਰਪੰਚੀ ਤਾਂ ਨਾਰਮਲ ਚੀਜ਼ ਹੈ।
ਹੁਣ ਅਗਲਾ ਫੈਸਲਾ ਕੀ ਲਓਗੇ?
ਅਸੀਂ ਹਾਈ ਕਮਾਂਡ ਤੋਂ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਸਾਡਾ ਜ਼ੋਨ ਹੈ, ਇਸ ਵਿੱਚ ਹੁਣ ਕੋਈ ਵੀ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਨਹੀਂ ਰਿਹਾ, ਵੀ ਅਸੀਂ ਵੋਟਾਂ ਕਿਸ ਨੂੰ ਪਾਈਏ, ਕਿਹੜੇ ਜਿਹੜਾ ਯੋਗ ਉਮੀਦਵਾਰ ਪਾਰਟੀ ਸਮਝਦੀ ਹੈ, ਅਕਾਲੀਆਂ ਦੇ ਵਿੱਚੋਂ, ਆਪਣੇ ਜਾਂ ਆਮ ਆਦਮੀ ਵਿੱਚੋਂ ਜਾਂ ਕਿਸੇ ਵੀ ਜਿਹੜਾ ਕੋਈ ਹੋਰ ਖੜਾ ਕੈਂਡੀਡੇਟ, ਜਿਹਨੂੰ ਉਹ ਯੋਗ ਸਮਝਣਗੇ, ਸਾਨੂੰ ਕੋਈ ਉਹਦਾ ਆਦੇਸ਼ ਦੇਣਗੇ, ਅਸੀਂ ਉਸ ਤੇ ਵੋਟ ਪਾਵਾਂਗੇ। ਕਿਉਂਕਿ ਅੱਜ ਜੇ ਅਸੀਂ ਕਿਸੇ ਇੱਕ ਯੋਗ ਕੈਂਡੀਡੇਟ ਨੂੰ ਅੱਗੇ ਲੈ ਕੇ ਆਵਾਂਗੇ ਤੇ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਅਸੀਂ ਉਸ ਪਾਰਟੀ ਤੋਂ ਫਿਰ ਆਪਣੀ ਸਮਰਥਨ ਲੈਣ ਦੇ ਹੱਕਦਾਰ ਵੀ ਬਣਾਂਗੇ।
ਅੱਜ ਸਰਦਾਰ ਸੁਖਦੇਵ ਸਿੰਘ ਸਾਬਕਾ ਸਰਪੰਚ ਗ੍ਰਹਿ ਵਿਖੇ ਕਾਂਗਰਸ ਪਾਰਟੀ ਦੀ ਮੀਟਿੰਗ ਰੱਖੀ ਗਈ ਹੈ। ਵਿਸ਼ਾ ਤੁਹਾਨੂੰ ਪਤਾ ਹੀ ਹੈ ਵੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪਰਿਸ਼ਦ ਵਿੱਚੋਂ ਵੀ ਤਖਤੂਪੁਰਾ ਤੋਂ ਕੈਂਡੀਡੇਟ ਨੇ ਹਰਬੰਸ ਸਿੰਘ ਔਰ ਬਲਾਕ ਸੰਮਤੀ ਤੋਂ ਮਨਜੀਤ ਸਿੰਘ ਹੈ। ਹੁਣ ਸਾਨੂੰ ਇੱਕਦਮ ਕੱਲ੍ਹ ਖਬਰ ਆਉਂਦੀ ਹੈ ਵੀ ਉਹਨਾਂ ਨੇ ਕਾਗਜ਼ ਵਾਪਸ ਲੈ ਲਏ। ਤੇ ਜਦੋਂ ਸੰਪਰਕ ਸਾਧਿਆ ਗਿਆ, ਉੱਥੇ ਬੀਡੀਪੀਓ ਦਫ਼ਤਰ ਗੱਲ ਕੀਤੀ ਗਈ, ਉੱਥੋਂ ਕਲੈਰਿਟੀ ਹੋਈ ਵੀ ਜਿਹੜੇ ਅਯੋਗ ਕਰਾਰ ਹੁੰਦੇ ਆ ਉਹਨਾਂ ਦੀ ਲਿਸਟ ਅਲੱਗ ਲੱਗਦੀ ਹੈ, ਜਿਹੜੇ ਯੋਗ ਹੁੰਦੇ ਉਹਨਾਂ ਦੀ ਲਿਸਟ ਅਲੱਗ ਲੱਗ ਜਾਂਦੀ ਹੈ। ਸਾਡੇ ਪਿੰਡ ਦੇ ਦੋਨੋਂ ਕੈਂਡੀਡੇਟ ਯੋਗ ਕਰਾਰ ਹੋ ਗਏ ਸੀਗੇ, ਮਤਲਬ ਇਹਨਾਂ ਦੇ ਕਾਗਜ਼ ਪਰਫੈਕਟ ਸੀਗੇ। ਅਸੀਂ ਤਾਂ ਉਦੋਂ ਤੋਂ ਹੀ ਤਿਆਰੀਆਂ ਸ਼ੁਰੂ ਕਰਤੀਆਂ ਸੀਗੀਆਂ। ਸਾਡੇ ਨਾਲ ਮੌਜੂਦ ਨੇ ਸਾਡੇ ਬਲਾਕ ਪ੍ਰਧਾਨ ਨੇ ਬਈ ਰਾਮਾ ਜੀ, ਇਹਨਾਂ ਨਾਲ ਸੰਪਰਕ ਸਾਧਿਆ ਗਿਆ, ਇਹਨਾਂ ਨਾਲ ਮੀਟਿੰਗ ਵੀ ਕਰਾਈ ਉਹਨਾਂ ਦੇ ਕੈਂਡੀਡੇਟ ਦੀ, ਦੋ ਦੋ ਤਿੰਨ ਮੀਟਿੰਗਾਂ ਹੋਈਆਂ ਸਾਡੀਆਂ। ਪਰ ਹੁਣ ਬੜੀ ਸਿਚੁਏਸ਼ਨ ਸਾਨੂੰ ਸਮਝ ਨਹੀਂ ਆ ਰਿਹਾ ਸੀ ਵੀ ਇਸ ਕਰਕੇ ਅੱਜ ਪਿੰਡ ਦਾ ਇਕੱਠ ਰੱਖਿਆ ਵੀ ਉਹਨਾਂ ਦੀ ਸਥਿਤੀ ਬੜੀ ਡਾਮਾਡੋਲ ਜਿਹੀ ਹੋ ਗਈ ਆ, ਕਹਿ ਲਓ ਕਾਂਗਰਸ ਪਾਰਟੀ ਦੀ, ਵੀ ਜਦੋਂ ਕੈਂਡੀਡੇਟ ਜ਼ਿਲ੍ਹਾ ਪ੍ਰਧਾਨ ਨੇ ਕੈਂਡੀਡੇਟ ਦਿੱਤਾ ਹੋਵੇ ਔਰ ਉਹ ਕੈਂਡੀਡੇਟ ਵਿਡਰਾਅ ਕਰ ਜੇ। ਮੈਨੂੰ ਨਹੀਂ ਲੱਗਦਾ ਸਮੁੱਚੇ ਜ਼ਿਲ੍ਹੇ 'ਚ ਪਹਿਲਾ ਕੇਸ ਹੋਊਗਾ ਵੀ ਜਿੱਥੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਕਾਗਜ਼ ਵਾਪਸ ਲੈ ਗਿਆ। ਹੁਣ ਅਸੀਂ ਹਾਈ ਕਮਾਂਡ ਨੂੰ ਅਪੀਲ ਕਰਦੇ ਹਾਂ, ਮੈਂ ਗੱਲ ਕਰਦਾ ਜ਼ਿਲ੍ਹਾ ਪ੍ਰਧਾਨ ਸਾਹਿਬ ਨਾਲ, ਹੁਣ ਦੱਸੋ ਵੀ ਹੁਣ ਕੀ ਹੱਲ ਕੀਤਾ ਜਾਵੇ, ਅਸੀਂ ਕਿਹਨੂੰ ਸਮਰਥਨ ਕਰੀਏ। ਔਰ ਪਿੱਛੇ ਫਿਰ ਕੋਈ ਕਵਰਿੰਗ ਕੈਂਡੀਡੇਟ ਵੀ ਨਹੀਂ ਭਰਿਆ ਗਿਆ ਇਹਨਾਂ ਦੇ। ਜੇ ਕਵਰਿੰਗ ਕੈਂਡੀਡੇਟ ਹੁੰਦਾ, ਚਲੋ ਇੱਕ ਬੰਦਾ ਵਿਡਰਾਅ ਕਰ ਲੈਂਦਾ, ਦੂਜਾ ਮੈਦਾਨ 'ਚ ਤਾਂ ਰਹਿ ਜਾਂਦਾ।
ਇਹਨੂੰ ਨੈਗਲੀਜੈਂਸੀ ਮੰਨਦੇ ਹੋ ਜਾਂ ਕੀ ਕਿ ਮਤਲਬ ਪਿੱਛੇ ਕਵਰਿੰਗ ਕੈਂਡੀਡੇਟ ਵੀ ਨਹੀਂ ਭਰਿਆ ਗਿਆ?
ਇਹ ਦੇਖੋ, ਜੋ ਸਰਪੰਚ ਸਾਹਿਬ ਨੇ ਕਿਹਾ ਵੀ ਲੈਕ ਆਫ ਕੌਨਫੀਡੈਂਸ ਹੀ ਹੈ ਇਹ। ਦੇਖੋ, ਇੱਕ ਬੰਦੇ ਨੇ, ਇੱਕ ਨੇ ਜਿੱਤਣਾ ਹੋਣਾ, ਇੱਕ ਨੇ ਤਾਂ ਹਾਰਨਾ ਹੀ ਹੁੰਦਾ ਗਾ। ਉਹ ਇਹ ਲੜਾਈਆਂ ਲੜਨੀਆਂ ਪੈਂਦੀਆਂ ਹੈਗੀਆਂ ਜ਼ਿੰਦਗੀ 'ਚ। ਤਾਂ ਚਲੋ ਛੋਟੀਆਂ ਚੋਣਾਂ ਹੈਗੀਆਂ, ਐਮਪੀ ਤੱਕ ਜਾਂਦੇ ਨੇ ਲੋਕ, ਐਮਐਲਏ ਤੱਕ ਜਾਂਦੇ ਨੇ, ਔਰ ਜ਼ਰੂਰੀ ਥੋੜਾ ਪਹਿਲੀ ਵਾਰ ਜਿੱਤ ਜਾਂਦੇ ਨੇ। ਤੋ ਇਹ ਬੜਾ ਹੀ ਮੰਦਭਾਗਾ ਫੈਸਲਾ ਜੋ ਹੋਇਆ ਹੈਗਾ। ਹੁਣ ਅਸੀਂ ਪਿੰਡ ਵਾਲਿਆਂ ਨਾਲ ਰਾਏ ਕਰਾਂਗੇ, ਜੋ ਵੀ ਯੋਗ ਉਮੀਦਵਾਰ ਹੈ, ਜੋ ਪਿੰਡ ਦੇ ਵਿਕਾਸ ਲਈ ਅੱਗੇ ਆਊਗਾ, ਉਹ ਅਸੀਂ ਹਾਈ ਕਮਾਂਡ ਨਾਲ ਰਾਬਤਾ ਕਰਕੇ ਉਹਦੀ ਮਦਦ ਕਰਾਂਗੇ।
ਇਸ ਖਬਰ ਤੋਂ ਬਾਅਦ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹਨਾਂ ਦਾ ਕਿਹੋ ਜਿਹਾ?
ਇਹ ਦੇਖੋ, ਵਰਕਰਾਂ ਦੇ ਹੌਸਲੇ ਪੂਰੇ ਬੁਲੰਦ ਆ। ਹੁਣ ਸਾਡੇ ਕੋਲੇ ਸਾਡੇ ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਮੈਂਬਰ ਆ, ਕੈਂਡੀਡੇਟ ਹੈ, ਸਰਦਾਰ ਹਰਬੰਸ ਸਿੰਘ, ਸਾਡੇ ਪਿੰਡ ਦੇ ਨੇ, ਉਹ ਖੜੇ ਨੇ। ਅਸੀਂ ਪੂਰਾ ਜ਼ੋਰ ਲਾਵਾਂਗੇ ਉਹਨਾਂ ਨੂੰ ਜਿਤਾਉਣ ਨੂੰ।